ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਲਗਾਤਾਰ ਪੂਰੇ ਦੇਸ਼ ਵਿੱਚ ਮਾਮਲਾ ਗਰਮਾਇਆ ਹੋਇਆ ਹੈ ਤੇ ਦੇਸ਼ ਵਿੱਚ ਰੋਸ ਦੀ ਲਹਿਰ ਹੈ। ਦੂਜੇ ਪਾਸੇ ਸ਼ਿਵ ਸੈਨਾ ਦੇ ਨੇਤਾਵਾਂ ਵੱਲੋਂ ਵੱਡੀ ਗਿਣਤੀ 'ਚ ਅੰਮ੍ਰਿਤਸਰ ਵਾਹਗਾ ਸਰਹੱਦ ਤੇ ਪਹੁੰਚ ਕੇ ਪਾਕਿਸਤਾਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਉਹਨਾਂ ਨੇ ਕਿਹਾ, ਅਸੀਂ ਪਾਕਿਸਤਾਨ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਵਾਹਗਾ ਸਰਹੱਦ ਤੇ ਪਹੁੰਚੇ ਹਾਂ ਤੇ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਹਿਊਮਨ ਬੰਬ ਬਣਾ ਕੇ ਪਾਕਿਸਤਾਨ ਭੇਜਿਆ ਜਾਵੇ ਤਾਂ ਜੇ ਅਸੀਂ ਉੱਥੇ ਜਾ ਕੇ ਆਪਣੇ ਹਿੰਦੂ ਭਰਾਵਾਂ ਦਾ ਬਦਲਾ ਲੈ ਸਕੀਏ।
ਇੱਕੋ ਇੱਕ ਮਕਸਦ ਸਾਡਾ ਸ਼ਿਵ ਸੈਨਾ ਪੰਜਾਬ ਦਾ, ਹੋਰ ਸਾਡੀ ਜਥੇਬੰਦੀਆਂ ਦਾ, ਵੀ ਜਿਹੜਾ ਹਿੰਦੂਆਂ ਦਾ ਕਤਲ ਕੀਤਾ ਗਿਆ ਪਹਿਲਗਾਮ 'ਚ, ਜਿਹੜਾ ਕਤਲੇਆਮ ਕੀਤਾ ਗਿਆ, ਅਸੀਂ ਉਹਦੀ ਬਿਲਕੁਲ ਭਰਸਨਾ ਕਰਦੇ ਹਾਂ। ਅਸੀਂ ਨਹੀਂ, ਸਾਰਾ ਦੇਸ਼ ਕਰਦਾ ਹੈ। ਸ਼ਿਵ ਸੈਨਿਕ ਕਹਿਣ ਆਏ ਨੇ, ਹਿੰਦੂ ਲੋਕ ਕਹਿਣ ਆਏ, ਮੋਦੀ ਜੀ, ਤੁਸੀਂ ਸਾਨੂੰ ਹਿਊਮਨ ਬੰਬ ਬਣਾ ਕੇ ਪਾਕਿਸਤਾਨ ਭੇਜੋ, ਜਿਨ੍ਹਾਂ ਨੇ ਸਾਡੇ ਹਿੰਦੂ ਭਰਾ ਮਾਰੇ ਨੇ, ਅਸੀਂ ਉਹਨਾਂ ਦਾ ਘਰ ਤਬਾਹ ਕਰ ਸਕੀਏ। ਬਿਲਕੁਲ ਹੱਤਿਆ ਬਰਦਾਸ਼ਤ ਨਹੀਂ ਕੀਤੀ ਜਾਏਗੀ। ਅਸੀਂ ਪਾਕਿਸਤਾਨ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ। ਇੱਕ ਤਾਂ ਪਹਿਲਾਂ ਦੋ ਟੁਕੜੇ ਹੋਏ ਸੀ, ਬੰਗਲਾਦੇਸ਼ ਅਲੱਗ ਹੋਇਆ ਸੀ। ਅਗਰ ਹੁਣ ਹਿੰਦੂਆਂ ਨੇ ਦੇਖ ਲਿਆ, ਹੁਣ ਸਰਕਾਰਾਂ ਨੇ ਸਾਡੇ ਤੁਹਾਡੇ ਤਿੱਖੀ ਅੱਖ ਵੱਲ ਦੇਖ ਲਿਆ, ਤਾਂ ਤੁਹਾਡੇ ਤਿੰਨ ਟੁਕੜੇ ਹੋਣਗੇ। ਬਲੂਚਿਸਤਾਨ ਤੁਹਾਡਾ ਤਿਆਰ ਹੈ, ਸਿੰਧੂਸਤਾਨ ਤੁਹਾਡਾ ਤਾਂ ਤਿਆਰ ਹੈ। ਅਸੀਂ ਸਾਫ਼ ਸਾਫ਼ ਚੇਤਾਵਨੀ ਦੇਣਾ ਚਾਹੁੰਦੇ ਹਾਂ, ਅਗਰ ਭਾਰਤੀਆਂ ਨੇ ਪਾਣੀ ਬੰਦ ਕੀਤਾ, ਅਗਰ ਭਾਰਤੀਆਂ ਨੇ ਨਾ ਬਾਥਰੂਮ ਵੀ ਤੁਹਾਡੇ ਵੱਲ ਮੂੰਹ ਕਰਕੇ ਕਰਤਾ ਨਾ, ਤੁਹਾਡੇ ਬਾਹਰ ਆ ਜਾਣੀ ਹੈ। ਹਾਂਜੀ, ਅਟਾਰੀ ਬਾਰਡਰ ਤੇ ਕਰ ਰਹੇ ਹਾਂ ਜੀ ਮਹਾਰਾਜ। ਸਾਡਾ ਰੋਸ ਦੀ ਪ੍ਰਗਟ ਕਰਨ ਹੈ, ਪਾਕਿਸਤਾਨ ਦੇ ਲੋਕਾਂ ਨੂੰ ਵੀ ਦਿਖਾਉਣਾ ਚਾਹੁੰਦੇ ਹਾਂ, ਭਾਰਤ ਦੀ ਸਰਕਾਰ ਨੂੰ ਵੀ ਦਿਖਾਉਣਾ ਚਾਹੁੰਦੇ ਹਾਂ, ਅਬ ਸਹਿਨ ਨਹੀਂ ਹੋਊਗਾ ਅੱਤਵਾਦ, ਹੁਣ ਸਹਿਨ ਨਹੀਂ ਹੋਊਗਾ।
ਮਕਸਦ ਇਹੀ ਹੈ ਵੀ ਅਸੀਂ ਸਰਕਾਰ ਤੋਂ ਚਾਹੁੰਦੇ ਹਾਂ, ਇੱਕ ਤਾਂ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ, ਨਹੀਂ ਤਾਂ ਸਾਨੂੰ ਮਾੜੇ ਬੰਬ ਦੀ ਇਜਾਜ਼ਤ ਦਿੱਤੀ ਜਾਵੇ। ਅਸੀਂ ਖੁਦ ਵਾਘੇ ਬਾਰਡਰ ਟੱਪ ਕੇ ਸਾਨੂੰ ਇਜਾਜ਼ਤ ਦਿੱਤੀ ਜਾਵੇ। ਅਸੀਂ ਉਹਨਾਂ ਨੇ ਤਾਂ ਧਰਮ ਪੁੱਛਿਆ ਸੀ ਨਾ, ਅਸੀਂ ਉਹਨਾਂ ਨੂੰ ਆਪਣਾ ਧਰਮ ਦੱਸਾਂਗੇ ਕਿ ਅਸੀਂ ਕੌਣ ਹੈ। ਉਹਨਾਂ ਨੇ ਤਾਂ ਦੱਸਿਆ ਨਹੀਂ ਨਾ ਆਪਣਾ ਧਰਮ, ਉਹਨਾਂ ਨੇ ਪੁੱਛਿਆ ਸੀ, ਅਸੀਂ ਦੱਸਾਂਗੇ। ਕਿਉਂ ਨਹੀਂ ਹੋ ਸਕਦੀ ਪ੍ਰੈਕਟੀਕਲ? ਸਰਕਾਰਾਂ ਚਾਹਣ ਬਹੁਤ ਕੁਝ ਹੁੰਦਾ, ਸਰਕਾਰਾਂ ਚਾਹਣ ਬਹੁਤ ਕੁਝ, ਜਾਂ ਸਰਕਾਰ ਆਪ ਕਰ ਦੇ। ਅਸੀਂ ਕਿਹੜਾ ਕਹਿੰਦੇ, ਅਸੀਂ ਇਹ ਸਰਕਾਰ ਨੂੰ ਸਮਰਥਨ ਦੇਣ ਆਏ ਹੈ ਕਿ ਮੋਦੀ ਜੀ ਹਮਲਾ ਕਰੋ, ਦੇਸ਼ ਤੁਹਾਰੇ ਸਾਥ। ਬਿਲਕੁਲ ਅਸੀਂ ਤਾਂ ਬਿਲਕੁਲ ਕਰਨਾ ਚਾਹੀਦਾ। ਅੱਜ ਉਹਨਾਂ ਨੂੰ, ਮੋਦੀ ਸਾਹਿਬ ਨੂੰ ਇਹ ਦੱਸਣ ਲਈ ਅਸੀਂ ਇੱਥੇ ਪਹੁੰਚੇ ਹਾਂ, ਸਾਡੇ ਫੌਜੀ ਭਾਈਆਂ ਨੂੰ ਵੀ, ਕਿ ਪੂਰਾ ਦੇਸ਼ ਤੁਹਾਡੇ ਨਾਲ ਹੈ। ਤੁਸੀਂ ਇਹ ਨਾ ਸੋਚੋ ਦੇਸ਼ ਤੁਹਾਡੇ ਨਾਲ ਨਹੀਂ, ਦੇਸ਼ ਤੁਹਾਡੇ ਨਾਲ ਹੈ। ਦੇਸ਼ ਚਾਹੁੰਦਾ ਕਿ ਅੱਜ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ। ਉਹੀ ਤਾਂ ਪਾਲ ਰਹੇ ਆ ਮਰੇ। ਕਿਉਂ ਨਹੀਂ ਧਰਮ? ਮੈਨੂੰ ਇੱਕ ਗੱਲ ਦੱਸੋ, ਇੱਕ ਮਿੰਟ ਜਰਾ, ਹਰ ਵੇਲੇ ਅਹਿਮਦ ਅਸਲਮ ਹਮੀਦ ਹੀ ਕਿਉਂ ਹੁੰਦੇ ਆ? ਧਰਮ ਤਾਂ ਆਪੇ ਪਤਾ ਲੱਗ ਗਿਆ, ਧਰਮ ਦੱਸਣ ਦੀ ਲੋੜ ਥੋੜੀ ਆ। ਧਰਮ ਦੱਸਣ ਦੀ ਲੋੜ ਆ ਹਲੇ ਵੀ? ਜਿਹੜਾ ਕਲਮਾ ਪੜੂਗਾ ਉਹਨੂੰ ਛੱਡਦਾ ਜਾਊਗਾ, ਠੀਕ ਹੈ ਨਾ? ਜਿਹੜਾ ਕਲਮਾ ਨਹੀਂ ਪੜੂਗਾ ਉਹਦੀ ਪੈਂਟ ਲਵਾ ਕੇ ਵੀ ਦੇਖੀ ਜਾਊਗੀ। ਹਲੇ ਵੀ ਆਪਾਂ ਪੁੱਛਦੇ ਆ ਵੀ ਉਹਨਾਂ ਆਤੰਕਵਾਦੀਆਂ ਦਾ ਧਰਮ ਨਹੀਂ ਹੁੰਦਾ, ਹੋਰ ਧਰਮ ਕਿੱਦਾਂ ਪਤਾ ਲੱਗਦਾ ਹੁੰਦਾ? ਬਿਲਕੁਲ ਇਸੇ ਕਰਕੇ ਕੀਤਾ ਜਾ ਰਿਹਾ ਵੀ ਸਰਕਾਰਾਂ ਦੀਆਂ ਅੱਖਾਂ ਖੁੱਲਣ ਤੇ ਸਰਕਾਰਾਂ ਨੂੰ ਸਮਰਥਨ ਕਿ ਜੇ ਤੁਸੀਂ ਬਾਹਰ ਬਾਰਡਰ ਤੇ ਲੜੋਗੇ ਤਾਂ ਦੇਸ਼ ਦੇ ਅੰਦਰੂਨੀ ਲੜਾਈ ਸਾਡੇ ਲੋਕ ਵੀ ਲੜਨਗੇ, ਜੇ ਕੋਈ ਹੋਊਗਾ ਗੱਦਾਰ ਤਾਂ ਉਹਨੂੰ ਸੰਭਾਲਣ ਲਈ ਸਾਡੀਆਂ ਸ਼ਿਵ ਸੈਨਾ ਤਿਆਰ ਨੇ। ਅਗਲਾ ਕਦਮ ਕੁਝ ਵੀ, ਸਰਕਾਰ ਨਾਲ ਗੱਲਬਾਤ ਕਰਾਂਗੇ। ਅਸੀਂ ਤਾਂ ਇੱਥੇ ਸਮਰਥਨ ਦੇਣ ਆਏ ਹਾਂ, ਆਪਣੀ ਸਰਕਾਰ ਦੇ ਵਿਰੁੱਧ ਥੋੜੀ ਕਰਾਂਗੇ। ਅਸੀਂ ਆਪਣੀ ਸਰਕਾਰ ਦੇ ਥੋੜੇ ਵਿਰੁੱਧ ਕਰਾਂਗੇ, ਸਰਕਾਰ ਨੂੰ ਸਮਰਥਨ ਦੇ। ਬਿਲਕੁਲ ਕਰਨਾ ਚਾਹੀਦਾ, ਮੈਂ ਕਹਿੰਦਾ ਕਰਨਾ ਚਾਹੀਦਾ, ਕਿਉਂ ਨਹੀਂ ਕਰਨਾ ਚਾਹੀਦਾ ਪਾਣੀ ਬੰਦ? ਕੂਟਨੀਤਿਕ ਫੈਸਲੇ ਜਿਹੜੇ ਵੀ ਭਾਰਤ ਸਰਕਾਰ ਨੇ ਲਿੱਤੇ ਆ, ਬਿਲਕੁਲ ਠੀਕ ਲਿੱਤੇ ਆ।
ਬਾਕੀ ਦੇ ਨਾਗਰਿਕ
ਹੋਰ ਵੀ ਸਖਤ ਹੋਣਾ ਚਾਹੀਦਾ ਭਾਰਤ ਸਰਕਾਰ ਨੂੰ। ਬਿਲਕੁਲ ਨਹੀਂ ਆਣੇ ਚਾਹੀਦੇ, ਆਣੇ ਨਹੀਂ ਚਾਹੀਦੇ। ਭਾਈ ਸਾਹਿਬ, ਮੇਰੀ ਗੱਲ ਸੁਣੋ, ਜਹਾਜ਼ ਤੁਹਾਨੂੰ ਮੈਂ ਦੱਸਾਂ, 83,000 ਲੜਕੀ ਪੰਜਾਬ ਦੀ ਪਾਕਿਸਤਾਨ ਵਿਆਹੀ ਹੋਈ ਹੈ, ਉੱਥੇ ਵਿਆਹ ਕਰਾਉਂਦੀ ਹੈ, ਬੱਚਾ ਜੰਮਣ ਹਿੰਦੁਸਤਾਨ ਆਉਂਦੀ ਹੈ। ਇਹਦਾ ਮਤਲਬ ਕੀ ਹੈ? ਤੁਸੀਂ ਕੱਢ ਕੇ ਦੇਖੋ, ਇਹਦਾ ਮਤਲਬ ਕੱਢੋ ਕੀ ਹੈ?